Jagir Singh.
ਲੈ ਭਾਈ ਜਗੀਰ ਸਿੰਘ।
ਉਧਰਲੇ ਪਾਸੇ ਨੂੰ ਬਣਾ ਲਾ ਯਾਰ।
ਉਹ ਸਾਈਡ ਤੋਂ ਹੁੰਦਾ ਜਾਂਦਾ, ਜਿਹਨੂੰ ਮਿਲਦਾ ਜਾਂਦਾ।
ਜਸਵੀਰ ਜਸਵੀਰ ਸਿੰਘ।
ਜਸਵੀਰ ਸਿੰਘ।
ਲੈ ਬਾਬਾ ਜੀ, ਫੜਾ।
ਜੱਸਾ ਜੱਸਾ।
ਜਸਵੀਰ ਸਿੰਘ।
ਨਹੀਂ ਯਾਰ, ਲੱਖਾਂ ਹੀ ਨਾ ਹੀ ਭਾਈ ਉੱਠ ਜਾ ਪਾ ਲਿਆ, ਮੈਂ ਸਮਝਦਾ ਸੀ।
ਗੁਰਨਾਮ ਸਿੰਘ।
ਚਲੀ ਚਲੋ ਵੀਰੇ, ਚਲੀ ਚਲੋ।
ਇਹ ਤਾਇਆ ਡਾ ਗਿਆ ਜੀ, ਇਹ ਤਾਇਆ ਡਾ ਗਿਆ ਜੀ।
ਥੋੜਾ ਖੁੱਲ ਕੇ ਖੜ ਜਾਓ ਉੱਥੇ।
ਨਿਸ਼ਾਨ ਸਿੰਘ।
ਹਾਂ ਨਹੀਂ।
ਨਿਸ਼ਾਨ ਸਿੰਘ ਹੈ ਨਾ? ਨਿਸ਼ਾਨ ਸਿੰਘ, ਨਿਸ਼ਾਨ ਸਿੰਘ। ਜਸਪਾਲ ਸਿੰਘ।
ਜਸਪਾਲ ਸਿੰਘ। ਜਸਪਾਲ ਸਿੰਘ ਜੀ ਆਇਓ, ਜਸਪਾਲ ਸਿੰਘ।
ਇੱਧਰ ਆ ਬਾਈ, ਚੱਲ।
ਅੱਗੇ ਆ।
ਚਲੋ ਜੀ, ਚਲੋ। ਹਾਂ, ਹੋਰ ਨਾਮ?
ਜਸਪਾਲ ਸਿੰਘ ਮਿਲ ਗਿਆ? ਰਾਮ ਕੌਰ।
ਹਾਂ, ਜਸਪਾਲ ਮਿਲ ਗਿਆ।
ਰਾਮ ਕੌਰ, ਰਾਮ
ਰਾਮ ਕੌਰ।
ਉੱਥੇ ਖੜ ਜਾ, ਉੱਥੇ ਖੜ ਜਾ, ਉੱਥੇ ਖੜ ਜਾ, ਉੱਥੇ ਖੜ ਜਾ। ਲੈ ਵੀ ਬਾਬੇ ਫੜਾ, ਲੈ ਬਾਬੇ ਫੜਾ। ਚੱਲ।
ਅੱਛਾ।
ਹੋਰ ਅੱਗੇ?
ਅਮ, ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਭਾਈ।
ਸੁਖਵਿੰਦਰ ਸਿੰਘ ਕੌਣ ਹੈ ਜੀ?
ਸੁਖਵਿੰਦਰ ਕਿਹੜਾ ਆ?
ਸੁੱਕਾ, ਸੁੱਕਾ।
ਸੁਖਵਿੰਦਰ ਸਨੋ।
ਉਹ ਭਾਜੀ ਇੱਥੇ ਨਹੀਂ ਹੈਗਾ, ਉਹਦਾ ਘਰ ਆ।
ਸਿੰਘ। ਔਰ ਭਰਾ ਕੋਈ
ਆ ਉਹਦਾ ਭਰਾ ਆਇਓ।
ਉਹਦਾ ਭਰਾ।
ਉਹਦਾ ਭਰਾ ਆਇਓ।
ਸੁਖਵਿੰਦਰ ਸਿੰਘ ਅਵਤਾਰ ਸਿੰਘ।
ਅਵਤਾਰ ਸਿੰਘ ਕਿਹੜਾ ਆ?
ਇਹਦਾ ਨਾਂ ਹੈ ਮੁਖਵਿੰਦਰ ਸਿੰਘ।
ਇਹਦਾ ਹੀ ਆ।
ਚਲੋ ਜੀ।
ਸਤਨਾਮ ਸਿੰਘ।
ਸਤਨਾਮ ਸਿੰਘ ਕੌਣ ਹੈ ਜੀ?
ਅੱਛਾ ਅੱਛਾ, ਉਹ ਦੂਜੇ ਆ।
ਸਤਨਾਮ ਸਿੰਘ।
ਹਾਂਜੀ, ਸਤਨਾਮ ਸਿੰਘ।
ਪਰਮਜੀਤ ਸਿੰਘ।
ਪਰਮਜੀਤ ਜੀ।
ਉਰੇ ਖੜ ਜਾ, ਉਰੇ ਖੜ ਜਾ। ਲੈ ਬਾਬੇ ਫੜਾ।
ਮਨਪ੍ਰੀਤ ਸਿੰਘ।
ਮਨਪ੍ਰੀਤ ਸਿੰਘ।
ਮਨਪ੍ਰੀਤ ਕਿਹੜਾ?
ਉਰੇ ਖੜ ਜਾ, ਉਰੇ ਖੜ ਜਾ ਮਨਪ੍ਰੀਤ। ਲੈ ਫੜਾ ਬਾਬੇ।
ਫੜਾ ਫੜਾ, ਫੜਾਈ ਆ, ਫੜਾਈ ਜਾਓ।
ਸੁਖਰਾਜ ਸਿੰਘ।
ਸੁਖਰਾਜ ਸਿੰਘ, ਸੁਖਰਾਜ ਸਿੰਘ, ਸੁਖਰਾਜ ਸਿੰਘ।
ਦੇ ਦੋ ਉਹਨਾਂ ਦਾ।
ਦੋ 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 ਰਹਿਣਾ ਜਾਏ ਕੋਈ।
ਉਹ ਆਪਣੇ ਆਪ ਦੇ ਦੇਣੇ ਉਹਨਾਂ ਨੂੰ।
ਅੱਛਾ।
ਆਪੇ ਫੜਾ ਦਿਓ।
ਤਿਲਖਾ ਸਿੰਘ।
ਤਿਲਖਾ ਸਿੰਘ।
ਤਿਲਕਾ ਸਿੰਘ ਕੌਣ ਹੈ ਜੀ?
ਪਿਣਕਾ, ਪਿਣਕਾ ਉੱਥੇ ਹੀ ਆ।
ਸਿੰਘ।
ਸਿੰਘ ਦਾ ਭਰਾ ਆਇਓ।
ਤਿਲਖਾ ਸਿੰਘ ਦਾ ਭਰਾ ਕਿਹੜਾ ਹੈ?
ਉਹ ਕਾਲੇ ਪਰਨੇ ਵਾਲਾ।
ਤੂੰ ਫੜਾ ਦੀ, ਉਹ ਨਹੀਂ ਫੜਦਾ ਤਾਂ।
ਤੂੰ ਆਪੇ ਫੜਾ, ਲੈ ਫੜਾ ਬਾਬੇ, ਚੱਲ ਬਈ।
ਬਾਪੂ, ਤੁਸੀਂ ਕਿੱਥੇ ਜੇ?
ਇਹ ਸਾਡੇ ਇੱਥੇ ਇੱਥੇ ਬੈਠੇ ਸੀ ਬਾਬਾ ਜੀ ਕੋਲ ਹੀ।
ਤੁਸੀਂ ਤੁਸੀਂ ਕਿੱਥੇ ਜੇ?
ਇਹਨਾਂ ਨੂੰ ਵੀ
ਇੱਥੇ ਸਜਾਦੇ ਰਹਿੰਦੇ ਅਮਰੀਕ ਸਿੰਘ ਮੇਰੇ।
ਤੇ ਤੁਹਾਡੀ ਗੱਡੀ ਗਈ ਹੋਈ ਆ ਉੱਥੇ, ਗਈ ਹੋਈ ਆ।
ਛੇ ਹਜ਼ਾਰ ਤੇ ਗਈ ਹੋਈ ਹੈ।
ਕਿਹੜਾ ਪਿੰਡ ਆ?
ਕੋਈ ਨੀ, ਕੋਈ ਨੀ, ਦੇ ਦਿਓ। ਇਹ ਆ ਵੀ ਅਸੀਂ ਇੱਥੇ ਬਾਬਾ ਜੀ ਕੋਲ ਬੈਠੇ।
ਚੰਗਾ ਭਾਈ।
ਨਾਂ ਲਿਖਿਆ।
ਅੱਛਾ ਜੀ, ਬੇਨਤੀ ਹੈ ਸਾਨੂੰ ਸਾਡੀ ਹੋ ਗਈ, ਹੋ ਗਈ।
ਤੁਹਾਡੇ ਪਿੰਡ 'ਚ ਵੰਡ ਰਹੇ ਨੇ।
ਮੈਂ ਇੱਥੇ ਤੁਹਾਡੇ ਕੋਲ ਹੀ।
ਅਸੀਂ ਤਾਂ ਖੁੱਲੇ ਨੇ ਜੀ।
ਗੱਲ ਸੁਣ ਲਓ।
ਹੋਰ ਪਾਸੇ ਤੁਹਾਡੇ ਤੇ ਵੰਡ ਰਹੇ ਨੇ, ਜਾਓ।
ਬਾਪੂ ਜੀ। ਅਸੀਂ ਆਏ ਆ, ਤੁਹਾਡੇ ਵਾਸਤੇ ਹੀ ਆਏ ਆ।
ਜਾਓ, ਤੁਹਾਨੂੰ ਕਹੇ ਮੋਟਰਸਾਈਕਲ ਤੇ ਜਾਓ ਆਪਣਾ ਲੈ।
ਸਾਡੇ ਕੋਲ ਰਸਦ ਸੀ, ਕੰਬਲ ਅਸੀਂ ਵੰਡ ਦੇ ਆਪਣੇ ਤੁਹਾਡੇ ਨਾਂ ਨੋਟ ਕਰ ਲਏ, ਅਸੀਂ ਡਿਸਕਸ ਕਰਾਂਗੇ, ਜਿੰਨੀ ਸਹਾਇਤਾ ਹੋਏਗੀ ਅਸੀਂ ਜ਼ਰੂਰ।
अब और कोई बाकी है क्या? उस, उसको मिला, उसको मिला।
ਜਾਣਗੇ ਕਾਲ ਤੱਕ ਦੀ ਲਿਸਟ
ਹਾਂ, ਇਹ ਉਹ ਦੇਖ ਲਈ।
ਇਹਦਾ ਲਿਖੋ ਲੱਗ ਦੋ ਭਰਾ, ਇਹਨੂੰ ਦੇ ਭਰਾ ਦੂਜਾ ਇਹ ਭਰਾ।
ਉਹ ਤਾਂ ਆਇਆ ਭਾਈ, ਜੋ ਵੀ ਹੋਊਗੀ ਜਿੰਨਾ ਨੰਬਰ ਆ ਗਏ ਤੇ ਤੁਹਾਡੇ ਨਾਲ ਗੂਗਲ ਪੇ ਤੇ ਗੂਗਲ ਪੇ ਤੇ ਤੁਹਾਡੇ ਪੈਸੇ ਚਾਹੇ ਹਜ਼ਾਰ ਰੁਪਏ, ਪੰਜ ਸੌ ਰੁਪਏ, ਜੋ ਵੀ ਹੈ, ਚਾਹੇ ਪੰਜ ਹਜ਼ਾਰ ਰੁਪਏ।
ਨਹੀਂ ਨਹੀਂ
ਲੈ ਫੜਾ ਜਾ, ਫੜਾ ਜਾ।
नाम क्या है?
ਉਹਦਾ ਵੀਰੇ ਇੱਕ ਨੂੰ ਫੋਨ ਕਰੋ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜੂ।
ਉਹਨੂੰ ਦੇ ਦਿਓ ਭਾਜੀ, ਉਹ ਜ਼ਬਾਨ ਤੋਂ ਨਹੀਂ ਉਹਨਾਂ ਨਹੀਂ।
ਉਹ ਕੋਈ ਨਹੀਂ, ਦਿਆਂਗੇ।
ਉਹਨੂੰ ਜ਼ਰੂਰ ਆਹ ਮੁੰਡਾ ਇਹਨੂੰ।
ਦਿਆਂਗੇ, ਦਿਆਂਗੇ, ਇਹਨੂੰ ਵੀ ਦਿਆਂਗੇ।
ਦੇ ਦੇ ਦੇ, ਕੁਛ ਨਹੀਂ ਹੁੰਦਾ, ਇੱਕ ਨਾਲ ਇੱਕ ਆ ਵੀਰ ਨੂੰ ਦੇ ਦੇ ਬਸ।
ਨਹੀਂ ਨਹੀਂ, ਮਾਤਾ ਜੀ ਨਹੀਂ।
ਐਵੇਂ ਨਾ ਕਰ, ਧੱਕਾ ਨਾ।
ਨਹੀਂ ਨਹੀਂ, ਉਹਨਾਂ ਨੇ ਮਾਤਾ ਜੀ ਨਹੀਂ, ਬਸ ਉਹੀ ਠੀਕ ਹੈ, ਇੱਕ ਹੀ ਉਹਨੂੰ ਦੇਣਾ ਜਿਹੜੀ ਜ਼ਬਾਨ।
ਦੇ ਦੇ ਬਾਈ।
ਇੱਕ ਉਹ ਦੇ ਦੇ ਉੱਧਰ।
ਆ ਇੱਧਰ।
ਇੱਕ ਉਹ ਮੁੰਡੇ ਨੂੰ।
ਦਿਆਂਗੇ, ਦਿਆਂਗੇ ਬਾਊ ਜੀ।
ਠੀਕ ਹੈ, ਬਸ ਤੇਰਾ ਮਿਲ ਗਿਆ।
ਚਲੋ ਇੱਧਰ ਆ ਜਾਓ।